ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਅੱਜ ਜਿਹੜੀ ਖਬਰ ਤੁਹਾਡੇ ਸਾਹਮਣੇ ਮੈਂ ਧਰਨ ਜਾ ਰਿਹਾ, ਬੇਹੱਦ ਜ਼ਿਆਦਾ ਸ਼ਰਮਸ਼ਾਰ ਕਰਨ ਵਾਲੀ ਖਬਰ ਹੈ। ਆਮ ਆਦਮੀ ਪਾਰਟੀ ਦਾ ਜਿਹੜਾ ਮੌਜੂਦਾ ਮੁਖੀ ਸੀਐਮ Bhagwant Mann ਤੇ ਅਰਵਿੰਦ ਕੇਜਰੀਵਾਲ, ਇਹਨਾਂ ਦੀ ਦਰਅਸਲ ਇੱਕ ਰੈਲੀ ਸੀ ਤੇ ਰੈਲੀ ਦੇ ਦੌਰਾਨ ਔਰਤਾਂ ਦੇ ਨਾਲ ਇਹਨਾਂ ਨੇ ਕੀ ਕੀਤਾ, ਇਹ ਪਹਿਲੀ ਵਾਰ ਤੁਸੀਂ ਅੱਜ ਸੁਣੋਗੇ ਤੇ ਦੇਖੋਗੇ। ਤੁਹਾਡੇ ਸਾਹਮਣੇ ਮੈਂ ਇਹ ਵੀਡੀਓ ਦਿਖਾਉਣ ਜਾ ਰਿਹਾ। ਦੇਖੋ, ਪੜ੍ਹੀਆਂ ਲਿਖੀਆਂ ਔਰਤਾਂ ਦੇ ਵਾਲ ਪੱਟ ਦਿੱਤੇ ਨੇ, ਉਹਨਾਂ ਦੀ ਕੁੱਟਮਾਰ ਹੋਈ ਹੈ ਤੇ ਉਹਨਾਂ ਨੂੰ ਫੜ ਕੇ ਅਰੈਸਟ ਕੀਤਾ ਗਿਆ, ਯਾਨੀ ਗ੍ਰਿਫਤਾਰ ਕਰਕੇ ਬੱਸਾਂ ਭਰ ਕੇ ਲਿਜਾ ਰਹੇ ਨੇ। ਪਹਿਲਾਂ ਤੁਸੀਂ ਇਹ ਵੀਡੀਓ ਦੇਖ ਲਓ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਜਿਹੜੇ ਅਗਲੇ ਵਿਚਾਰ ਸਾਂਝੇ ਕਰਨੇ ਨੇ। ਇਹ ਜਿਹੜਾ ਆਮ ਆਦਮੀ ਪਾਰਟੀ ਦਾ ਚਿਹਰਾ ਉਹ ਤੁਹਾਡੇ ਸਾਹਮਣੇ ਆ ਚੁੱਕਿਆ, ਤਾਂ ਮੈਂ ਇਸ ਵੀਡੀਓ ਨੂੰ ਤੁਹਾਡੇ ਸਾਹਮਣੇ ਰੱਖਣ ਜਾ ਰਿਹਾ। ਅਰਵਿੰਦ ਕੇਜਰੀਵਾਲ ਤੇ ਸੀਐਮ Bhagwant Mann ਦੀ ਅੱਜ ਰੈਲੀ ਸੀ, ਤਾਂ ਉੱਥੇ ਇਹਨਾਂ ਨੇ ਗ੍ਰਿਫਤਾਰ ਕਰਕੇ ਬਜ਼ੁਰਗਾਂ ਨੂੰ ਵੀ ਨਾਲ ਹੀ, ਔਰ ਉਸ ਤੋਂ ਬਾਅਦ ਕਈ ਲੀਡਰ ਨੇ ਜਿਹੜੇ ਆਪਣੇ ਆਗੂ ਨੇ ਕਿਸਾਨ ਜਥੇਬੰਦੀਆਂ ਦੇ ਹੋਰ ਵੀ ਨੇ, ਤਾਂ ਉਹ ਇਹਨਾਂ ਦੀਆਂ ਬੱਸਾਂ ਦੇ ਅੱਗੇ ਲਿਟ ਗਏ ਨੇ। ਤੇ ਹਾਲ ਦੇਖੋ ਜ਼ਿੰਦਗੀ ਕਿਵੇਂ ਇਹਨਾਂ ਦੀ ਜਲੀਲ ਕਰ ਰਹੇ ਨੇ ਲੋਕਾਂ ਦੀ। ਇਹ ਲੋਕ ਹੀ ਮਾੜੇ ਨੇ ਜਿਹੜੇ ਦਰਅਸਲ ਜਾਂਦੇ ਨੇ। ਤਾਂ ਪਹਿਲਾਂ ਤੁਸੀਂ ਇਹ ਔਰਤਾਂ ਦੇ ਬਿਆਨ ਸੁਣੋ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਜਿਹੜੀ ਅਗਲੀ ਕਹਾਣੀ ਉਹ ਵੀ ਸਾਂਝੀ ਕਰਦਾ, ਸੁਣੋ।
ਬਾਲ ਪੱਟ ਦੇ ਪੁਲਿਸ ਪ੍ਰਸ਼ਾਸਨ ਨੇ ਸਾਨੂੰ, ਮੇਰੀ ਬਾਂਹ ਟੁੱਟੀ ਹੋਈ ਆ, ਸਾਨੂੰ ਖਿੱਚ ਧੂ ਕੇ ਵੈਨਾਂ ਦੇ ਵਿੱਚ ਬਾਹਰ ਕੇ ਪਤਾ ਨਹੀਂ ਕਿੱਥੇ ਲੈ ਕੇ ਚੱਲੇ।
ਸਾਡੇ ਨੌਜਵਾਨ ਆ, ਸਾਡੀਆਂ ਭੈਣਾਂ, ਅਸੀਂ ਗ੍ਰਿਫਤਾਰ ਨਹੀਂ ਕਰਨ ਦਿਆਂਗੇ, ਅਸੀਂ ਉਹਨਾਂ ਚਿਰ ਜਾਣੇ ਜਿੰਨਾ ਚਿਰ ਰਿਹਾ ਨਹੀਂ ਕਰਦੇ।
ਸਭ ਦੀਆਂ ਪੱਗਾਂ ਲਹੀਆਂ ਹੋਈਆਂ ਨੇ, ਚੁੰਨੀਆਂ ਲਹੀਆਂ ਹੋਈਆਂ ਨੇ, ਬਾਲ ਬਿਖਰੇ ਹੋਏ ਨੇ। ਤੁਸੀਂ ਕਹਿ ਸਕਦੇ ਹੋ ਵੀ ਇਹ ਸਭ ਸਭ ਤੋਂ ਪੜ੍ਹੇ ਲਿਖਿਆ ਵਰਗ ਹੈ ਸਮਾਜ ਦਾ। ਇਹਨਾਂ ਨੇ ਸਭ ਤੋਂ ਬੁਰਾ ਹਾਲ ਸਾਡਾ ਕੀਤਾ ਹੋਇਆ, ਸਭ ਤੋਂ ਵੱਧ ਪੜ੍ਹੇ ਲਿਖੇ ਵਰਗ ਦਾ।
ਤੇ ਜਦੋਂ ਗ੍ਰਿਫਤਾਰ ਕਰਨਾ ਸੀ, ਬੱਸ ਦੇ ਮੂਹਰੇ ਬੈਠ ਕੇ ਨਿੱਕੇ ਘੇਰਾ ਘਰਾਈ ਕਰਕੇ ਰੋਕਿਆ। ਨੌਜਵਾਨ ਰੁਜ਼ਗਾਰ ਮੰਗਦਾ ਤਾਂ ਉਹਨਾਂ ਤੇ ਡਾਂਗਾਂ ਫੇਰੀਆਂ ਨੇ, ਗ੍ਰਿਫਤਾਰੀਆਂ ਕਰੀਆਂ ਰਹੀਆਂ।
ਇਹ ਤਾਂ ਉਹ ਭੈਣਾਂ ਨੇ ਜਿਨ੍ਹਾਂ ਨੇ ਸਾਰੇ ਪੰਜਾਬ ਨੂੰ ਪੜ੍ਹਾਉਣਾ ਹੈ, ਜਿਨ੍ਹਾਂ ਨੇ ਪੰਜਾਬ ਦਾ ਭਵਿੱਖ ਬਣਾਉਣਾ ਹੈ, ਉਹ ਸਾਰੀਆਂ ਕਿੱਥੇ ਨੇ? ਉਹ ਵਾਲ ਪੱਟ ਪੱਟ ਕੇ ਵੈਨਾਂ 'ਚ ਚੜਾਈਆਂ ਗਈਆਂ। ਇਹ ਆਮ ਆਦਮੀ ਦੀ ਸਰਕਾਰ ਹੈ।
ਇਹਨਾਂ ਨੇ ਅਲੱਗ-ਅਲੱਗ ਥਾਵਾਂ ਤੇ ਸਾਡੇ ਸਾਥੀਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਸਾਨੂੰ ਇਹ ਗ੍ਰਿਫਤਾਰ ਕਰਨ ਦੀ ਤਿਆਰੀ ਦੇ ਵਿੱਚ ਸੀ। ਸਾਡੇ ਕਿਸਾਨ ਵੀਰਾਂ ਨੇ ਸਾਡਾ ਸਾਥ ਦਿੱਤਾ ਤੇ ਸਾਡੀ ਵੈਨ ਨੂੰ ਰੋਕ ਲਿਆ।
ਵਿਰੋਧ ਕਰਨਾ ਇਹਨਾਂ ਨੇ ਸਰਕਾਰ ਦਾ ਵਿਰੋਧ ਕਰਦੇ ਸੀ, ਕਰਨ ਨਹੀਂ ਦੇਣਾ। ਸਰਕਾਰ ਦਾ ਅਸੀਂ ਵੀ ਕਰਦੇ ਆ, ਅਸੀਂ ਸਰਕਾਰ ਦਾ ਵਿਰੋਧ ਕਰਦੇ ਆ। ਸਾਡੇ ਨੌਜਵਾਨਾਂ ਨੂੰ ਰੁਜ਼ਗਾਰ ਦਾ ਵਾਅਦਾ ਕੀਤਾ ਸੀ Bhagwant Mann ਨੇ, ਅੱਜ ਇੱਕ ਵੀ ਰੁਜ਼ਗਾਰ ਨਹੀਂ ਦਿੱਤਾ ਕਿਸੇ ਨੂੰ।
ਸਾਡੇ ਕੈਂਡੀਡੇਟ ਲਾਪਤਾ ਵੀ ਨੇ, ਬਹੁਤ ਜ਼ਿਆਦਾ ਸਾਨੂੰ ਇੱਥੇ ਨਜ਼ਰ ਨਹੀਂ ਆ ਰਹੇ ਜਿਹੜੇ, ਉਹਨਾਂ ਨੂੰ ਇਹਨਾਂ ਨੇ ਥਾਣਿਆਂ 'ਚ ਗੁਪਤ ਰੂਪ ਦੇ ਵਿੱਚ ਰੱਖਿਆ ਹੋਇਆ ਹੈ ਤੇ ਇਹ ਰਾਤਾਂ ਨੂੰ ਗੁਪਤ ਰੂਪ ਦੇ ਵਿੱਚ ਹੀ ਉਹਨਾਂ ਨੂੰ ਛੱਡ ਕੇ ਵੀ ਆਣਗੇ। ਇਹ ਨਹੀਂ ਪਤਾ ਕਿੱਥੇ ਛੱਡ ਕੇ ਆਣਗੇ, ਉਹਨਾਂ ਦਾ ਕੀ ਹਾਲ ਕਰਨਗੇ।
ਇਹ ਸਾਡੇ ਘਰਾਂ ਦੇ ਧੀ ਪੁੱਤ ਆ, ਤਾਂ ਅਸੀਂ ਹਮਾਇਤ ਕਰਾਂਗੇ। ਜਿੰਨੇ ਵੀ ਸੰਘਰਸ਼ੀ ਲੋਕ ਆ, ਲੜਨ ਵਾਲੇ ਆ, ਉਹਨਾਂ ਦੀ ਅਸੀਂ ਹਮਾਇਤ ਡਟ ਕੇ ਕਰਦੇ ਹੁੰਦੇ ਹਾਂ।
ਇਹ ਆ ਕਹਾਣੀ ਅੱਜ ਦੇ ਮੌਜੂਦਾ ਮੁੱਖ ਮੰਤਰੀ ਦੀ। ਤੇ ਦੂਜਾ ਜਿਹੜਾ ਇਹਦਾ ਗੁਰੂ ਆ ਅਰਵਿੰਦ ਕੇਜਰੀਵਾਲ, ਇਹਨਾਂ ਦੋਨਾਂ ਦੀ ਅੱਜ ਰੈਲੀ ਸੀ ਕਿਤੇ, ਤਾਂ ਉੱਥੇ ਇਹਨਾਂ ਨੇ ਬੱਸਾਂ ਭਰ ਭਰ ਕੇ ਬੱਸਾਂ ਭਰ ਭਰ ਕੇ ਯਾਰ ਜਨਾਨੀਆਂ ਨੂੰ, ਜਿਹੜੀਆਂ ਟੀਚਰ ਲੱਗੀਆਂ, ਮੈਡਮਾਂ ਨੇ ਪੜ੍ਹੀਆਂ ਲਿਖੀਆਂ, ਉਹਨਾਂ ਨੂੰ ਵੀ ਨਹੀਂ ਛੱਡਿਆ, ਉਹਨਾਂ ਦੇ ਵਾਲ ਪੱਟ ਤੇ ਕਿਸੇ ਦੀ ਬਾਂਹ ਟੁੱਟ ਗਈ। ਤਾਂ ਜਿਹੜੇ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਕਿਸਾਨ ਆਗੂ ਕਈ ਐਸੇ ਸਾਡੇ ਲੀਡਰ ਭਰਾ ਜਿਹੜੇ ਬੱਸਾਂ ਦੇ ਮੂਹਰੇ ਲਿਟ ਗਏ, ਬਜ਼ੁਰਗ ਬੰਦਿਆਂ ਨੂੰ ਵੀ ਬੜਾ ਪਰੇਸ਼ਾਨ ਕੀਤਾ, ਧੱਕਾ ਮੁੱਕੀ ਹੋਈ ਹੈ। ਤੇ ਆਮ ਆਦਮੀ ਪਾਰਟੀ ਦੇ ਜਿਹੜੇ ਇਹ ਚਿਹਰੇ ਨੇ ਇਹ ਤੁਹਾਡੇ ਸਾਹਮਣੇ ਆ ਚੁੱਕੇ ਨੇ। ਤੇ ਮੈਡਮਾਂ ਕੀ ਕਹਿ ਰਹੀਆਂ ਸੀ ਵੀ ਆਮ ਆਦਮੀ ਪਾਰਟੀ ਦਾ ਸਭ ਤੋਂ ਵੱਡਾ ਘਿਨਾਉਣੀ ਹਰਕਤ ਹੈ ਇਹ ਪੰਜਾਬ ਦੇ ਵਿੱਚ। ਉਹ ਜਾਂਦੇ ਜਾਂਦੇ ਵੀ ਆਪਣੀ ਭੰਡੀ ਕਰਾ ਰਹੇ ਨੇ, ਆ ਤੁਹਾਡੇ ਸਾਹਮਣੇ ਆ। ਫਿਰ ਪੰਜਾਬ ਦੇ ਭਮੱਕੜ ਕਹਿ ਦਿੰਦੇ ਨੇ ਮੈਨੂੰ ਵੀ ਤੂੰ ਸੀਐਮ Bhagwant Mann ਦੇ ਖਿਲਾਫ ਬੋਲਦਾ। ਇਹ ਮੇਰੀ ਆਵਾਜ਼ ਨਹੀਂ ਸੀ, ਦਰਅਸਲ ਇਹ ਟੀਚਰਾਂ ਦੀ ਆਵਾਜ਼ ਸੀ ਜਿਹੜੀਆਂ ਕਹਿ ਰਹੀਆਂ ਨੇ ਵੀ ਸਾਡੀਆਂ ਬਾਹਾਂ ਤੋੜ ਦਿੱਤੀਆਂ ਗਈਆਂ, ਸਾਡੇ ਜੁੰਡੇ ਪੱਟੇ ਗਏ ਨੇ, ਬੱਸਾਂ ਦੇ ਵਿੱਚ ਭਰ ਕੇ ਸਾਨੂੰ ਪਤਾ ਨਹੀਂ ਕਿੱਥੇ ਲੈ ਕੇ ਜਾਇਆ ਜਾ ਰਿਹਾ। ਤਾਂ ਇਹ ਇਹ ਤੁਸੀਂ ਦੇਖੋ ਹੁਣ ਵੀ ਕੌਣ ਕਰ ਰਿਹਾ। ਪੰਜਾਬ ਦਾ ਮੁੱਖ ਮੰਤਰੀ, ਜਿੱਥੇ ਉਹਨੂੰ ਇਹ ਲੱਗਦਾ ਵੀ ਸਾਡੇ ਖਿਲਾਫ ਹੈ ਜਾਂ ਸਾਨੂੰ ਕੋਈ ਆਵਾਜ਼ ਸਾਡੇ ਖਿਲਾਫ ਉੱਠਦੀ ਹੈ ਜਾਂ ਸਾਨੂੰ ਕੋਈ ਸਵਾਲ ਕਰਦਾ, ਤਾਂ ਉਹਨਾਂ ਦੇ ਨਾਲ ਇਹ ਹਸ਼ਰ ਹੁੰਦਾ ਤੁਹਾਡੇ ਸਾਹਮਣੇ ਆ। ਵੀਡੀਓ ਲੰਬੀ ਆ, ਵੀਡੀਓ ਰੂਹ ਨੂੰ ਹਿਲਾ ਦੇਣ ਵਾਲੀ ਹੈ, ਕਿਉਂਕਿ ਇਹਨਾਂ ਨੇ ਜਿਹੜੀਆਂ ਹਰਕਤਾਂ ਕੀਤੀਆਂ ਨੇ ਉਹ ਵੱਡੇ ਪੱਧਰ ਤੇ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ। ਇੱਕ ਹਰ ਨਵਾਂ ਕੋਈ ਨਾ ਕੋਈ ਇਹਨਾਂ ਦਾ ਜਿਹੜਾ ਕਿ ਕਰਤੂਤ ਆ ਉਹ ਸਾਹਮਣੇ ਆਉਂਦੀ ਹੈ। ਔਰ ਪੰਜਾਬ ਦੇ ਮੁੱਖ ਮੰਤਰੀ ਨੇ ਇੱਥੇ ਬਿਆਨ ਨਹੀਂ ਦਿੱਤਾ ਇੱਕ ਵੀ, ਜਿਹੜਾ ਹੁਣ ਪ੍ਰਵਾਸੀਆਂ ਦਾ ਕਿੱਡਾ ਵੱਡਾ ਮੁਹਾਲੀ ਦੇ ਵਿੱਚ ਪੰਜਾਬੀਆਂ ਤੇ ਹਮਲਾ ਹੋਇਆ ਯਾਰ। ਫਿਰ ਕਹਿੰਦੇ ਨੇ ਵੀ ਬੋਲਦੇ ਆ ਪੰਜਾਬੀ, ਬੋਲਣ ਕਿਉਂ ਨਾ ਯਾਰ, ਕਿਉਂਕਿ ਪੰਜਾਬ ਦੇ ਵਿੱਚ ਇਹਨਾਂ ਨੇ ਇੱਕ ਪਰਸੈਂਟ ਤੱਕ ਵੀ ਆਪਣੇ ਲੋਕਾਂ ਦੇ ਲਈ ਨਹੀਂ ਲੜਿਆ ਕਦੇ, ਬੋਲਿਆ ਨਹੀਂ ਕਦੇ। ਉਹ ਚਿੱਟੇ ਦੀ ਕਿੱਡੀ ਬਹਾਰ ਹੈ, ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਦੇ ਚਿੱਟਾ ਵਿਕਿਆ, ਉਹ ਪਰਮਿੰਦਰ ਝੋਟੇ ਨੇ ਦਿਖਾਇਆ, ਮੈਂ ਤੁਹਾਨੂੰ ਵਾਰ-ਵਾਰ ਦੱਸ ਰਿਹਾ। ਤਾਂ ਜਿਹੜੀ ਅੱਜ ਦੀ ਮੌਜੂਦਾ ਗੱਲ ਹੋਈ ਹੈ ਉਹ ਇਹੀ ਹੈ ਵੀ ਇਹਨਾਂ ਦੀ ਇੱਕ ਰੈਲੀ ਸੀ, ਉਹਦੇ ਵਿੱਚ ਇਹਨਾਂ ਨੇ ਬੜੀ ਧੱਕਾ ਮੁੱਕੀ ਕੀਤੀ ਔਰਤਾਂ ਦੇ ਨਾਲ, ਬਜ਼ੁਰਗਾਂ ਦੇ ਨਾਲ, ਕੁੱਟ-ਕੁੱਟ ਕੇ ਮਾਰ-ਮਾਰ ਕੇ ਉਹਨਾਂ ਨੂੰ ਬੱਸਾਂ 'ਚ ਵਾੜਿਆ ਗਿਆ। ਉਸ ਤੋਂ ਬਾਅਦ ਉਹ ਤੁਹਾਡੇ ਸਾਹਮਣੇ ਕਹਿ ਵੀ ਰਹੇ ਨੇ ਵੀ ਪਤਾ ਨਹੀਂ ਸਾਨੂੰ ਕਿੱਥੇ ਲੈ ਕੇ ਜਾਂਦੇ ਨੇ। ਇਹ Bhagwant Mann ਦੀਆਂ ਸਾਰੀਆਂ ਨਵੀਆਂ ਕਹਾਣੀਆਂ ਤੁਹਾਡੇ ਸਾਹਮਣੇ ਨੇ, ਪੰਜਾਬ ਦੇ ਮੁੱਖ ਮੰਤਰੀ ਦੀ ਕਰਤੂਤ ਹੈ ਇਹ। ਤੇ ਉਧਰੋਂ ਅਰਵਿੰਦ ਕੇਜਰੀਵਾਲ ਜਿਹੜਾ ਬੜਾ ਸਿਆਣਾ ਤੇ ਬੜਾ ਇਮਾਨਦਾਰ ਕਹਿੰਦਾ, ਵੈਸੇ ਤਾਂ ਉਹਦੀ ਪੋਲ ਖੁੱਲੀ ਹੋਈ ਆ, ਕਰੋੜਾਂ ਰੁਪਏ ਦੇ ਬੰਗਲੇ ਦੇ ਵਿੱਚ ਉਹਦੇ ਪਰਦੇ ਲੱਗੇ ਸੀ, ਇਹ ਵੀ ਤੁਹਾਨੂੰ ਮੈਂ ਦੱਸਿਆ। ਪਰ ਜਿਹੜੀ ਮੁੱਦੇ ਦੀ ਗੱਲ ਆ ਉਹ ਇਹ ਹੈ ਵੀ ਜਿਵੇਂ ਹੁਣ ਪੰਜਾਬ ਦੇ ਵਿੱਚ ਜਿਹੜੀਆਂ ਗੱਲਾਂ ਦੀ ਲੋੜ ਹੈ, ਅੱਜ ਸਾਡੇ ਲੋਕ ਲੜ ਰਹੇ ਨੇ, ਇੰਨੀ ਠੰਡ ਪੈਣ ਲੱਗ ਰਹੀ ਹੈ, ਨਵੰਬਰ ਦਾ ਮਹੀਨਾ, ਤੇ ਅੱਜ ਉੱਥੇ ਮੋਰਚਾ ਲੱਗਿਆ ਹੋਇਆ ਮੋਹਾਲੀ, ਤਾਂ ਉੱਥੇ ਜਾ ਕੇ ਕੋਈ ਪ੍ਰਤੀਕਿਰਿਆ ਦਿੱਤੀ ਹੈ ਜਾਂ ਕੋਈ ਬਿਆਨ ਆਇਆ ਹੋਵੇ? ਇੱਕ ਇਹਦੇ ਐਮਐਲਏ ਦਾ ਬਿਲਕੁਲ ਨਜ਼ਦੀਕ ਘਰ ਹੈ, ਜਿਹਦੀ ਜਿਹੜੀ ਉੱਥੋਂ ਸਪੀਚ ਬੋਲਦੇ ਆ ਸਪੀਕਰ ਦੇ ਵਿੱਚ, ਉੱਥੇ ਗਏ ਹੋਏ ਸਾਡੇ ਨੌਜਵਾਨ ਜਿਵੇਂ ਲੱਖਾ ਸਿੰਘ ਸਿਧਾਣਾ, ਹੋਰ ਆਗੂ ਨੇ ਸਾਡੇ ਕਈ, ਬਖਸ਼ੀਸ਼ ਸਿੰਘ ਬਾਬਾ, ਤਾਂ ਉਹਨਾਂ ਦੇ ਘਰ ਦੇ ਵਿੱਚ ਆਵਾਜ਼ ਜਾਂਦੀ ਹੈ ਉਹਨਾਂ ਦੀ। ਉਸ ਧਰਨੇ ਤੋਂ ਜਦੋਂ ਉਹ ਸਪੀਕਰ 'ਚ ਬੋਲਦੇ ਆ ਨਾ, ਤਾਂ ਉਹਨਾਂ ਦੇ ਘਰ ਦੇ ਵਿੱਚ ਆਵਾਜ਼ ਜਾਂਦੀ। ਆਮ ਆਦਮੀ ਪਾਰਟੀ ਦਾ ਇੱਕ ਬਲਵੰਤ ਸਿੰਘ, ਪਤਾ ਨਹੀਂ ਕੀ ਨਾਮ ਆ ਉਹਦਾ, ਐਮਐਲਏ ਆ, ਤਾਂ ਉਹਨਾਂ ਨੇ ਯਾਰ ਕੋਈ ਕੋਈ ਮੁੱਦੇ ਦੀ ਗੱਲ ਨਹੀਂ ਕੀਤੀ। ਸਾਡੇ ਲੋਕ ਮਰੀ ਜਾਂਦੇ ਨੇ, ਪ੍ਰਵਾਸੀ ਮਰੀ ਜਾਂਦੇ ਨੇ, ਤੇ ਇੱਥੇ ਆ ਤੁਹਾਡੇ ਸਾਹਮਣੇ ਅੱਜ ਇਹਨਾਂ ਦਾ ਜਿਹੜਾ ਜਮਾਂ ਹੀ ਨੰਗੇ ਹੀ ਕਰਤਾ ਪੱਤਰਕਾਰਾਂ ਨੇ ਜਮਾਂ ਹੀ। ਆ ਤੁਹਾਡੇ ਸਾਹਮਣੇ ਦੇਖ ਲਓ ਹੁਣ ਜਨਾਨੀਆਂ ਕੀ ਕਹਿ ਰਹੀਆਂ ਸੀ। ਇਹ ਔਰਤਾਂ ਕੌਣ ਸੀ? ਇਹ ਟੀਚਰ ਸੀ ਪੜ੍ਹੀਆਂ ਲਿਖੀਆਂ। ਦੱਸੋ, ਪੜ੍ਹਿਆ ਲਿਖਿਆ ਬੰਦਾ ਕੋਈ ਗਲਤ ਬੋਲੂਗਾ? ਆਪਣੇ ਆਪ ਦੀ ਬੇਇੱਜ਼ਤੀ ਨਹੀਂ ਕੋਈ ਕਰਾਉਂਦਾ। ਉਹ ਕਹਿੰਦੀਆਂ ਸਾਡੇ ਜੁੰਡੇ ਪੱਟੇ ਗਏ, ਸਾਡੀਆਂ ਬਾਹਾਂ ਤੋੜੀਆਂ ਗਈਆਂ, ਕਈਆਂ ਦੇ ਨਾਲ ਧੱਕਾ ਮੁੱਕੀ ਹੋਰ ਵੀ ਹੋਈ ਹੈ ਤੇ ਬਜ਼ੁਰਗਾਂ ਨੂੰ ਚੜਾਇਆ ਗਿਆ ਕੁੱਟ ਮਾਰ ਕੇ ਯਾਰ ਬੱਸਾਂ ਦੇ ਵਿੱਚ। ਇਹ ਹਾਲ ਆ ਪੰਜਾਬ ਦੀ ਮੌਜੂਦਾ ਸਰਕਾਰ ਤੇ ਪੰਜਾਬ ਦੇ ਮੁੱਖ ਮੰਤਰੀ ਦਾ। ਉਹ ਅਰਵਿੰਦ ਕੇਜਰੀਵਾਲ ਦੇ ਮਗਰ ਲੱਗ ਕੇ ਕਰਦਾ, ਉਹ ਜਾਣਬੁੱਝ ਕੇ ਇਹਦੇ ਤੋਂ ਗਲਤ ਕਰਾ ਰਿਹਾ ਵੀ ਜਨਤਾ ਪੰਜਾਬ ਦੀ ਇਹਦੇ ਖਿਲਾਫ ਹੋ ਜੇ ਤੇ ਕੱਲ ਨੂੰ ਮੇਰਾ ਨਾਂ ਲੈ ਦੇ ਵੀ ਇੱਥੇ ਅਰਵਿੰਦ ਕੇਜਰੀਵਾਲ ਆਉਣਾ ਚਾਹੀਦਾ। ਉਹ ਵੀ ਗਲਤ ਫਹਿਮੀ 'ਚ ਭੱਜਿਆ ਫਿਰਦਾ ਵੀ ਮੈਨੂੰ ਦਿੱਲੀ ਵਾਲਿਆਂ ਨੇ ਚੁਣ ਲਿਆ ਸੀ, ਹੁਣ ਪੰਜਾਬ ਵਾਲੇ ਵੀ ਕਹਿ ਦੇਣਗੇ ਵੀ ਆ ਜਾ ਯਾਰ, ਤੂੰ ਆ ਜਾ। ਭਲਾ ਉਸ ਯਾਰ ਫਿਰ ਉਹੀ ਗੱਲ ਮੈਥੋਂ ਕਹਾਉਂਗੇ, ਮੈਂ ਕਹਿਣਾ ਨਹੀਂ ਚਾਹੁੰਦਾ, ਜਿਵੇਂ ਸਾਡੇ ਪੰਜਾਬੀ ਭਰਾ ਕਈ ਉਹਨੂੰ ਕਹਿ ਦਿੰਦੇ ਨੇ ਵੀ ਡੇਢ ਫੁੱਟ ਦਾ ਭਈਆ, ਠੀਕ ਹੈ, ਪਰ ਅਸੀਂ ਤਾਂ ਫਿਰ ਵੀ ਨਹੀਂ ਕਹਿੰਦੇ। ਚਲੋ ਕੋਈ ਗੱਲ ਨਹੀਂ, ਵਕਤ ਇਹਨਾਂ ਨੂੰ ਖੁਦ ਹੀ ਖਤਮ ਕਰ ਦੂਗਾ, ਕਿਉਂਕਿ ਵਕਤ ਇਹਨਾਂ ਦਾ ਨੇੜੇ ਲੱਗਿਆ ਪਿਆ, ਤੁਹਾਨੂੰ ਵੀ ਪਤਾ ਹੈ। ਤਾਂ ਠੀਕ ਆ ਪੰਜਾਬੀਓ, ਮੈਂ ਇੱਕ ਅਪੀਲ ਕਰਦਾ ਹੁੰਦਾ ਯਾਰ, ਉਸ ਤੇ ਤੁਸੀਂ ਖਰੇ ਉਤਰਿਆ ਕਰੋ। ਗੱਲ ਇਹ ਹੈ ਵੀ ਵੱਡੇ ਪੱਧਰ ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰੀ ਕਰਨਾ। ਜਿਹੜਾ ਕੋਈ ਅਸਲੀ ਮੈਂ ਕਹਿੰਦਾ ਸਾਡਾ ਭਰਾ ਪੰਜਾਬੀ ਆ, ਤਾਂ ਉਹ ਸ਼ੇਅਰ ਜ਼ਰੂਰ ਕਰੂ ਇਸ ਵੀਡੀਓ ਨੂੰ, ਕਿਉਂਕਿ ਯਾਰ ਖੂਨ ਖੌਲ ਜਾਂਦਾ ਜਦੋਂ ਸਾਡੇ ਲੋਕਾਂ ਦੇ ਨਾਲ ਇਹ ਗੱਲਾਂ ਬਾਤਾਂ ਹੁੰਦੀਆਂ ਨੇ। ਤਾਂ ਹੁਣ ਮੇਰੀ ਅਪੀਲ ਆ ਵੀ ਵੱਡੇ ਪੱਧਰ ਤੇ ਇਸ ਵੀਡੀਓ ਨੂੰ ਗਰੁੱਪਾਂ ਦੇ ਵਿੱਚ ਆਪਣੇ ਆਪਣੇ ਫਰਜ਼ ਸਮਝ ਕੇ ਤੁਸੀਂ ਸ਼ੇਅਰ ਕਰਨੀ ਆ। ਔਰ ਦੂਜਾ ਨੰਬਰ, ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ ਉਹ ਸਬਸਕ੍ਰਾਈਬ ਕਰ ਦਿਓ, ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਆਪਣੇ ਪ੍ਰਤੀ, ਆਪਣੇ ਲੋਕਾਂ ਦੇ ਪ੍ਰਤੀ ਪਾਵਾਂਗੇ ਤਾਂ ਤੁਹਾਡੇ ਕੋਲ ਪਹੁੰਚਦਾ ਰਹੂਗਾ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣੀ ਜੀ। ਧੰਨਵਾਦ।